ਮੰਮੀ, ਮੇਰੀ ਸੁਣੋ ਗੱਲ, ਮੈਂ ਇੱਥੋਂ ਹਿੱਸਾ ਲੈ ਕੇ ਜਾਣਾ ਵਾ। ਪੈਸੇ ਦਿਓ ਜਾਂ ਮੈਨੂੰ ਜਾਂ ਮੇਰੀ ਪੈਲੀ ਛਡਾ ਕੇ ਦਿਓ।
ਦੇਵੇ ਕਿ ਹੁਣ ਜਿਹਨੇ ਖਾਦੇ ਆ।
ਜਾ ਮਾਤਾ, ਤੂੰ ਅੰਦਰ ਜਾ।
ਤੇਰਾ ਦਿਮਾਗ ਖਰਾਬ ਆ, ਧੱਕੇ ਕਿਉਂ ਮਾਰਨ ਡਿਆ ਤੂੰ?
ਤੂੰ ਕਿੱਦਾਂ ਮਾਰੇ ਮੈਨੂੰ ਕੱਲ?
ਨਹੀਂ, ਮੇਰੀ ਗੱਲ ਸੁਣ, ਤੂੰ ਧੱਕੇ ਮਾਰ ਕੇ ਉਹਨੂੰ ਕੱਢਣ ਡਿਆ ਬਾਹਰ, ਕੀ ਗੱਲ ਵਾ?
ਚੱਲ ਚੱਲ ਚੱਲ
ਇੱਧਰ ਹੋ ਹਾਂ।
ਯਾਰ, ਆਹ ਕੀ ਗੱਲ ਹੋਈ ਭਲਾ?
ਚੱਲ ਚੱਲ ਚੱਲ।
ਜੇ ਉਹ ਆਈ ਗਿਆ ਹੈ ਕਿ ਨਹੀਂ ਸ਼ਦਾਈ?
ਆਪਣੇ ਘਰ ਨੂੰ।
ਚੱਲ ਇੱਧਰ ਹੋ। ਕਿੱਡਾ ਵਾ, ਕੀ ਗੱਲ ਨੂੰ ਧੱਕੇ ਮਾਰ ਮਾਰ ਕੱਢਣ ਡਿਆ, ਦਿਮਾਗ ਖਰਾਬ।
ਤੂੰ ਐਵੇਂ ਘਰ ਵਾੜ ਲੈਣੀ ਇਹਨਾਂ ਨੂੰ ਰੋਜ਼ ਦਿਹਾੜੀ।
ਘਰ ਵਾਰ ਨਹੀਂ ਤੇ ਦੇ ਉਹਨੂੰ ਪੈਸੇ।
ਤੂੰ ਤੇ ਭਾਈ ਆ, ਮੈਂ ਨੀ ਗਾ ਦੇਣੇ ਪੈਸੇ ਪੂਹੇ ਨੂੰ।
ਮੇਰਾ ਤੇ ਇਰਾਦਾ ਵਾ ਮੈਂ ਹੁਣ ਨਾ ਅੰਦਰ ਨਾ ਜਾਵਾਂ, ਮੈਂ ਸਿੱਧਾ ਮੰਮੀ ਵੱਲ ਹੀ ਜਾਵਾਂ, ਉਹਨੂੰ ਜਾ ਕੇ ਪੁੱਛਾਂ ਵੀ ਤੂੰ ਇਹ ਕੀ ਕੀਤਾ ਵਾ ਭਲਾ। ਚੱਲ ਇਦਾਂ ਹੀ ਕਰਦੀ ਆ, ਮੈਂ ਜਾਨੀ ਆ, ਕਿਤੇ ਨਹੀਂ ਮੈਨੂੰ ਖਾ ਚੱਲੇ।
ਦਲਜਿੰਦਰ, ਉਹ ਕਹਿੰਦੀ ਆ ਵੀ ਮੈਂ ਨਹੀਂ ਸੈੱਟ ਦੇਣਾ ਤੇ ਇਹ ਕਹਿੰਦਾ ਮੈਂ ਸਾਰੇ ਪੈਸੇ ਖਾ ਲਏ ਆ, ਦਸ ਲੱਖ ਹੀ ਖਾ ਗਿਆ ਵਾ ਸਾਰੇ ਦੇ ਸਾਰੇ, ਤੇ ਮੈਂ ਕਿੱਥੋਂ ਦੇਣੇ ਆ ਪੈਸੇ? ਤੂੰ ਵੀ ਸਿਆਣੀ ਆ। ਤੇ ਜੇ ਮੈਂ ਹਿੰਦੇ ਨੂੰ ਸੱਦਿਆ, ਹਿੰਦੇ ਨੂੰ ਮੈਂ ਆਖਿਆ ਵੀ ਚੱਲ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਦੇ ਦਾਂਗੀ ਤੇ ਤੂੰ ਦਲਜੀਤ ਦੀ ਪੈਲੀ ਛੱਡ ਦੇ, ਉਹ ਵੀ ਨਹੀਂ ਮੰਨਿਆ। ਉਹ ਆਂਦਾ ਜੇ ਦੇਣੇ ਤੇ ਮੈਨੂੰ ਇਕੱਠੇ ਦਿਓ ਸਾਰੇ, ਤੇ ਇਕੱਠੇ ਦੱਸ ਤੂੰ ਕਿੱਥੋਂ ਦੇਣੇ ਆ?
ਰੁਪਿੰਦਰ, ਜੇ ਤੁਸੀਂ ਗ- ਪੈਲੀ ਗਹਿਣੇ ਪਾ ਹੀ ਲਈ ਹੈ ਨਾ, ਤੇ ਹੁਣ ਤੁਸੀਂ ਦੱਬ ਜਿਓ, ਤੁਸੀਂ ਨਾ ਦਲਜੀਤ ਦੇ ਨਾਂ ਨਾ ਹੋਣ ਦਿਓ। ਸਾਲ ਦੋ ਸਾਲ ਲੰਘ ਜਾਂਦਾ ਨਾ, ਤੇ ਆਪਣੇ ਤੁਸੀਂ ਨਾ ਨਾਂ ਕਰਵਾ ਲਿਓ। ਇਹ ਦਲਜੀਤ ਕੋ ਤਾਂ ਛਡਾਈ ਨਹੀਂ ਜਾਣੀ ਪੈਲੀ, ਤੇ ਤੁਸੀਂ ਆਪਣੇ ਨਾਂ ਕਰਵਾ ਲਿਓ।
ਪੈਸੇ ਵਾਧੂ ਆ, ਜਿੰਨੇ ਮਰਜ਼ੀ ਚੁੱਕੀ ਜਾਓ ਪੈਲੀ ਤੇ। ਮੈਂ ਆਪਣੀ ਪੈਲੀ ਵੇਚ ਦੂੰਗਾ ਤੇ ਨਾਲੇ ਵੇਚੂੰਗਾ ਇਹਦੀ, ਇਹਨੂੰ ਪੈਸੇ ਦੇ ਦੂੰਗਾ ਜਿੰਨੇ ਇਹਦੇ ਬਣਦੇ ਆ। ਹੱਥ ਚੁੱਕੀ ਇਹਨੇ ਜਿਹੜਾ ਮੇਰਾ ਹਿੱਸਾ ਚਾਹੀਦਾ, ਮੇਰਾ ਹਿੱਸਾ ਚਾਹੀਦਾ ਵਾ। ਰੋਜ਼ ਦਿਹਾੜੀ ਲੁੱਚ ਖੁੰਨਾ ਪਾਇਆ ਇਹਨੇ।